ਜੇ ਸਿੱਖ ਗੁਰੂ ਦੇ ਪ੍ਰਤੀ ਆਪਣੇ ਹਿਰਦੇ ਵਿੱਚ ਭਾਵਨਾ ਬਣਾ ਕੇ ਰੱਖੇ, ਇਸ ਤਰ੍ਹਾਂ ਦੀ ਭਾਵਨਾ ਜਿਸ ਤਰ੍ਹਾਂ ਦੀ ਭਾਵਨਾ ਨਵੇਂ ਬਣੇ ਸਿੱਖ ਦੇ ਹਿਰਦੇ 'ਚ ਹੁੰਦੀ ਹੈ, ਜਿਹੜਾ ਭਾਵਨਾ ਨਾਲ ਗੁਰੂ ਦਾ ਸਿੱਖ ਬਣਦਾ ਨਾ, ਉਹਦੇ ਅੰਦਰ ਬੜੀ ਭਾਵਨਾ ਹੁੰਦੀ ਹੈ ਮਹਾਰਾਜ ਦੇ ਪ੍ਰਤੀ, ਬਹੁਤ ਸ਼ਰਧਾ ਹੁੰਦੀ ਹੈ। ਤੇ ਜੇ ਉਹ ਬਣੀ ਰਹੇ ਮਹਾਰਾਜ ਕਹਿੰਦੇ ਫਿਰ ਉਹਦੇ ਬਰਾਬਰ ਹੋਰ ਕੋਈ ਨਹੀਂ ਹੈ। ਪਰ ਜੇ ਉਹ ਅੱਧ ਵਿਚਕਾਰ ਟੁੱਟ ਜਾਵੇ ਫਿਰ ਸਤਿਗੁਰੂ ਕਹਿੰਦੇ ਬਣਦਾ ਕੁਝ ਨਹੀਂ। ਸਤਿਗੁਰੂ ਕਹਿੰਦੇ ਕਬੀਰ ਜੈਸੀ ਉਪਜੀ ਪੇਡ ਤੇ ਜੋ ਤੈਸੀ ਨਿਭੈ ਓੜ, ਹੀਰਾ ਕਿਸ ਕਾ ਵਾਪਰਾ ਪੁਜੇ ਨਾ ਰਤਨ ਕਰੋੜ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਦਾ ਪੱਤਾ ਜਦੋਂ ਦਰਖਤ ਦੀ ਸ਼ਾਖਾ ਤੋਂ ਨਿਕਲਦਾ ਨਾ, ਉਹ ਬੜਾ ਨਰਮ ਜਿਹਾ ਦਿਸਦਾ ਹੈ ਸਾਨੂੰ, ਬੜਾ ਲਾਲ ਜਿਹਾ ਦਿਸਦਾ ਹੈ ਸਾਨੂੰ। ਤੁਸੀਂ ਕਦੇ ਬਰੋਟੇ ਦੇ ਨਿਕਲਦੇ ਪੱਤੇ ਨੂੰ ਵੇਖਣਾ, ਬੜਾ ਲਾਲ ਜਿਹਾ ਮਨ ਨੂੰ ਮੋਹਣ ਵਾਲਾ ਹੈ। ਪਰ ਜੇ ਉਹ ਅਖੀਰ ਤੱਕ ਇਸੇ ਤਰ੍ਹਾਂ ਦਾ ਰਹੇ ਫਿਰ ਉਹਦੀ ਬਰਾਬਰੀ ਹੋਰ ਕੋਈ ਨਹੀਂ ਕਰ ਸਕਦਾ। ਪਰ ਸਮੇਂ ਨਾਲ ਉਹ ਬਦਲ ਜਾਂਦਾ ਹੈ, ਮੌਸਮ ਨਾਲ ਬਦਲ ਜਾਂਦਾ ਹੈ। ਲਾਲ ਤੋਂ ਹੌਲੀ ਹੌਲੀ ਹਰਾ ਹੁੰਦਾ ਹੈ, ਹਰੇ ਤੋਂ ਹੌਲੀ ਹੌਲੀ ਪੀਲਾ ਹੋ ਜਾਂਦਾ ਹੈ। ਫਿਰ ਇੱਕ ਦਿਨ ਆਉਂਦਾ ਹੈ ਕਿ ਆਪਣੀ ਸ਼ਾਖਾ ਨਾਲੋਂ ਟੁੱਟ ਕੇ ਧਰਤੀ ਤੇ ਡਿੱਗਦਾ ਤੇ ਮਿੱਟੀ ਵਿੱਚ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਜੇ ਉਸੇ ਤਰ੍ਹਾਂ ਦਾ ਰਹਿੰਦਾ ਫਿਰ ਉਹਦੀ ਬਰਾਬਰੀ ਕੋਈ ਨਹੀਂ ਸੀ ਕਰ ਸਕਦਾ। ਇਸੇ ਤਰ੍ਹਾਂ ਜੇ ਸਿੱਖ ਪਹਿਲੇ ਦਿਨ ਵਾਲੀ ਭਾਵਨਾ ਬਣਾ ਕੇ ਰੱਖੇ ਗੁਰੂ ਦੇ ਪ੍ਰਤੀ ਨਾ, ਜਦੋਂ ਪਹਿਲੇ ਦਿਨ ਗੁਰੂ ਦੇ ਕੋਲ ਆਇਆ ਸੀ ਬੜੀ ਭਾਵਨਾ, ਬੜੀ ਸ਼ਰਧਾ, ਬੜਾ ਵਿਸ਼ਵਾਸ ਸੀ ਦਾ, ਤੇ ਆਖਰੀ ਸਾਹ ਤੱਕ ਇਸੇ ਤਰ੍ਹਾਂ ਦਾ ਵਿਸ਼ਵਾਸ ਬਣਾ ਕੇ ਰੱਖੇ, ਇਸ ਤਰ੍ਹਾਂ ਦੀ ਭਾਵਨਾ ਬਣਾ ਕੇ ਰੱਖੇ, ਮਹਾਰਾਜ ਕਹਿੰਦੇ ਇਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ, ਫਿਰ ਇਹਦਾ ਜੀਵਨ ਸਫਲ ਹੋ ਜਾਣਾ ਹੈ। ਪਰ ਕਈ ਵਾਰ ਇਹ ਹੁੰਦਾ ਹੈ ਕਿ ਸਮੇਂ ਨਾਲ ਇਹ ਬਦਲ ਜਾਂਦਾ ਹੈ, ਇਹਦੇ ਅੰਦਰ ਉਸ ਤਰ੍ਹਾਂ ਦੀ ਭਾਵਨਾ ਨਹੀਂ ਰਹਿੰਦੀ। ਸਤਿਗੁਰੂ ਕਹਿੰਦੇ ਭਾਵਨਾ ਤਾਂ ਬੜੀ ਹੈ ਜੇ ਬਣਾ ਕੇ ਰੱਖੇ, ਪਰ ਤਾਂ ਤੂੰ ਸਤਿਗੁਰ ਹਉ ਨਉ ਤੁਮ ਚੇਲਾ, ਕਹੇ ਕਬੀਰ ਮਿਲ ਅੰਤ ਕੀ ਬੇਲਾ। ਕਿ ਹੇ ਗੁਰੂ ਮਹਾਰਾਜ, ਤੂੰ ਮੇਰਾ ਗੁਰੂ ਹੈ ਤੇ ਮੈਂ ਤੇਰਾ ਨਵਾਂ ਨਵਾਂ ਬਣਿਆ ਹੋਇਆ ਚੇਲਾ। ਜਿਸ ਤਰ੍ਹਾਂ ਨਵੇਂ ਨਵੇਂ ਬਣੇ ਚੇਲੇ ਦੇ ਹਿਰਦੇ ਵਿੱਚ ਬੜਾ ਚਾਅ ਹੁੰਦਾ ਹੈ, ਮੇਰੇ ਹਿਰਦੇ ਵਿੱਚ ਇਸੇ ਤਰ੍ਹਾਂ ਬੜਾ ਚਾਅ ਹੈ ਤੇਰੇ ਪ੍ਰਤੀ, ਤੇਰੇ ਪ੍ਰਤੀ ਮੇਰੇ ਅੰਦਰ ਬੜੀ ਭਾਵਨਾ ਹੈ, ਇਹ ਭਾਵਨਾ ਮੇਰੀ ਬਣੀ ਰਹੇ ਤੇ ਮੇਰਾ ਜੀਵਨ ਸਫਲ ਹੋ ਜਾਵੇ। ਜੇ ਸਿੱਖ ਦੇ ਅੰਦਰ ਇਹ ਭਾਵਨਾ ਬਣੀ ਰਹੇ ਤੇ ਸਿੱਖ ਦਾ ਜੀਵਨ ਸਫਲ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਤੇ ਜੇ ਭਾਵਨਾ ਵਿੱਚ ਵਿਚਕਾਰ ਰਹਿ ਜਾਵੇ ਨਾ, ਫਿਰ ਜੀਵਨ ਸਫਲ ਨਹੀਂ ਹੁੰਦਾ। ਜਦੋਂ ਮਨੁੱਖ ਸੰਸਾਰੀ ਪਦਾਰਥਾਂ ਤੱਕ ਰਹਿ ਜਾਂਦਾ ਹੈ, ਸੰਸਾਰੀ ਪਦਾਰਥਾਂ ਤੇ ਆ ਕੇ ਰੁਕ ਜਾਂਦਾ ਹੈ, ਫਿਰ ਕਈ ਵਾਰ ਇਹ ਹੁੰਦਾ ਹੈ ਕਿ ਕਰਮਾਂ ਕਰਕੇ ਉਹ ਨਹੀਂ ਵੀ ਮਿਲਦੇ ਵਿਚਾਰੇ। ਮੈਂ ਕਰਮਾਂ ਦੀ ਗੱਲ ਕਰਦਾ ਨਾ ਕਿ ਕਰਮਾਂ ਕਰਕੇ ਨਹੀਂ ਵੀ ਮਿਲਦੇ ਵਿਚਾਰੇ, ਜਾਂ ਮਿਲਣ 'ਚ ਕੁਝ ਦੇਰੀ ਹੋ ਜਾਂਦੀ ਹੈ ਕਿਉਂਕਿ ਅਜੇ ਕਰਮਾਂ 'ਚ ਨਹੀਂ ਸੀ। ਜਦੋਂ ਕਰਮਾਂ 'ਚ ਗੁਰੂ ਨੇ ਉਸ ਵੇਲੇ ਬਖਸ਼ਣਾ ਹੈ, ਤੇ ਫਿਰ ਕਈ ਵਾਰ ਇਹਦੀ ਭਾਵਨਾ ਨੂੰ ਸੱਟ ਜਿਹੀ ਵੱਜ ਜਾਂਦੀ ਹੈ, ਤੇ ਫਿਰ ਕਈ ਵਾਰ ਇਹਦੀ ਭਾਵਨਾ ਟੁੱਟ ਜਾਂਦੀ ਹੈ। ਨਹੀਂ ਨਹੀਂ ਭਲਿਆ, ਇਸ ਤਰ੍ਹਾਂ ਨਾ ਕਰਿਆ ਕਰ, ਸਦਾ ਭਾਵਨਾ ਬਣਾ ਕੇ ਰੱਖ। ਤੇ ਜਦੋਂ ਭਾਵਨਾ ਬਣਾ ਕੇ ਰੱਖੇਗਾ, ਗੁਰੂ ਤੇਰੀਆਂ ਝੋਲੀਆਂ ਭਰ ਦੇਗਾ।